ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਈਸ਼ਾ ਹੈ। ਮੈਂ ਕਾਸ਼ੀਪੁਰ ਵਿੱਚ ਰਹਿੰਦੀ ਹਾਂ। ਮੇਰੀ ਇਹ ਕਹਾਣੀ ਮੇਰੇ ਸਹੁਰੇ ਘਰ ਵਿੱਚ ਮੇਰੇ ਉੱਪਰ ਹੋਏ ਜ਼ੁਲਮ ਦੀ ਹੈ। ਰੱਬ ਮੇਰੇ ਸਹੁਰੇ ਵਰਗਾ ਸਹੁਰਾ ਕਿਸੇ ਨੂੰ ਨਾ ਦੇਵੇ। ਮੈਂ ਉਸ ਘਰ ਵਿੱਚ ਵਿਧਵਾ ਸੀ। ਮੈਂ 5 ਸਾਲ ਤਸੀਹੇ ਝੱਲਦੀ ਰਹੀ। ਘਰ ਵਿੱਚ ਮੌਜੂਦ ਹਰ ਕੋਈ ਮੇਰੇ ਬਾਰੇ ਵੱਖ-ਵੱਖ ਗੱਲਾਂ ਕਰ ਰਿਹਾ ਸੀ। ਉਹ ਬਹਿਸ ਕਰ ਰਹੇ ਸਨ ਕਿ ਵਿਧਵਾ ਹੋਣ ਤੋਂ ਬਾਅਦ ਮੈਨੂੰ ਆਪਣੇ ਪੇਕੇ ਘਰ ਰਹਿਣਾ ਚਾਹੀਦਾ ਜਾਂ ਆਪਣੇ ਸਹੁਰੇ ਘਰ। ਪਰ ਮੇਰੀ ਭਰਜਾਈ ਨਹੀਂ ਚਾਹੁੰਦੀ ਸੀ ਕਿ ਮੈਂ ਉਸ ਦੇ ਘਰ ਜਾ ਕੇ ਰਹਾਂ, ਕਿਉਂਕਿ ਮੇਰੇ ਭਰਾ ਦੀ ਆਮਦਨ ਬਹੁਤ ਘੱਟ ਸੀ। ਉਹ ਮੇਰੇ ਸਮੇਤ ਮੇਰੇ ਦੋ ਬੱਚਿਆਂ ਦਾ ਬੋਝ ਚੁੱਕਣ ਤੋਂ ਝਿਜਕ ਰਹੀ ਸੀ। ਮੇਰਾ ਭਰਾ ਵੀ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਸਹੁਰੇ ਨੂੰ ਕਹਿ ਰਿਹਾ ਸੀ ਕਿ ਤੁਸੀਂ ਈਸ਼ਾ ਨੂੰ ਇਸ ਘਰ ਵਿੱਚ ਹਮੇਸ਼ਾ ਲਈ ਰਹਿਣ ਦਿਓ, ਆਖਰ ਉਹ ਵੀ ਇਸ ਘਰ ਦੀ ਨੂੰਹ ਆ। ਮੇਰੀ ਵਿਚਾਰੀ ਮਾਂ ਉੱਥੇ ਚੁੱਪਚਾਪ ਬੈਠੀ ਰਹੀ ਤੇ ਸਾਰਿਆਂ ਦੀਆਂ ਗੱਲਾਂ ਸੁਣਦੀ ਰਹੀ। ਸ਼ਾਇਦ ਉਹ ਕੁਝ ਕਹਿਣ ਦੀ ਸਥਿਤੀ ਵਿੱਚ ਨਹੀਂ ਸੀ। ਉਹ ਵੀ ਮੇਰੇ ਭਰਾ ਤੇ ਭਰਜਾਈ ਦੇ ਸਹਾਰੇ ਆਪਣਾ ਜੀਵਨ ਬਤੀਤ ਕਰ ਰਹੀ ਸੀ। ਮੈਂ ਸਿਰ ਝੁਕਾ ਕੇ ਚੁੱਪ ਬੈਠੀ ਰਹੀ। ਨਾ ਤਾਂ ਮੈਂ ਉਹਨਾਂ ਦੀ ਬਹਿਸ ਵਿੱਚ ਕੁਝ ਕਹਿ ਸਕਦੀ ਸੀ, ਨਾ ਹੀ ਉਹਨਾਂ ਨੂੰ ਦੱਸ ਸਕਦੀ ਸੀ ਕਿ ਮੈਂ ਕੀ ਕਰਨਾ ਹੈ। ਮੇਰੇ ਪਤੀ, ਜਿਸ ਦਾ ਨਾਮ ਸੋਨੂ ਸੀ, ਉਸ ਦੇ ਜਾਣ ਤੋਂ ਬਾਅਦ ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਦੁਨੀਆ ਹੀ ਤਬਾਹ ਹੋ ਗਈ। ਮੈਨੂੰ ਨਹੀਂ ਪਤਾ ਸੀ ਕਿ ਸੋਨੂ ਅਚਾਨਕ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਜਾਵੇਗਾ। ਮੈਂ ਪੂਰੀ ਤਰ੍ਹਾਂ ਇਕੱਲੀ ਰਹਿ ਗਈ ਸੀ। ਮੇਰੇ ਨਾਲ ਮੇਰੇ ਦੋ ਬੱਚੇ ਵੀ ਅਨਾਥ ਹੋ ਗਏ ਸਨ। ਸੋਨੂ ਨਾਲ ਵਿਆਹ ਮੇਰੀ ਪਸੰਦ ਨਾਲ ਨਹੀਂ ਹੋਇਆ ਸੀ, ਪਰ ਵਿਆਹ ਤੋਂ ਬਾਅਦ ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਨ ਲੱਗ ਪਏ। ਮੈਂ ਵੀ ਆਪਣੀ ਵਿਆਹੁਤਾ ਜੀਵਨ ਤੋਂ ਪਹਿਲਾਂ ਕਦੇ ਕਿਸੇ ਅਜਨਬੀ ਨੂੰ ਨਜ਼ਰਾਂ ਚੁੱਕ ਕੇ ਨਹੀਂ ਦੇਖਿਆ ਸੀ। ਮੇਰੇ ਪਤੀ ਸੋਨੂ ਮੇਰੀ ਜ਼ਿੰਦਗੀ ਵਿੱਚ ਆਉਣ ਵਾਲੇ ਪਹਿਲੇ ਵਿਅਕਤੀ ਸਨ ਤੇ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ। ਤੇ ਜਦੋਂ ਸਾਡੇ ਦੋਵੇਂ ਬੱਚੇ ਇਸ ਦੁਨੀਆ ਵਿੱਚ ਆਏ ਤਾਂ ਸਾਡੀ ਜ਼ਿੰਦਗੀ ਹਰ ਤਰ੍ਹਾਂ ਨਾਲ ਸੰਪੂਰਨ ਸੀ। ਇਹ ਬੱਚੇ ਸਾਡੇ ਪਿਆਰ ਦਾ ਪ੍ਰਤੀਕ ਸੀ ਤੇ ਸਾਡੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਮੈਨੂੰ ਮੇਰੇ ਸਹੁਰੇ ਘਰ ਦੀ ਕਿਸੇ ਵੀ ਚੀਜ਼ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਮੇਰੀ ਸੱਸ ਨਹੀਂ ਸੀ, ਉਹ ਮੇਰੇ ਵਿਆਹ ਤੋਂ ਪਹਿਲਾਂ ਹੀ ਗੁਜ਼ਰ ਗਈ। ਸੋਨੂ ਦੀ ਇੱਕ ਭੈਣ ਸੀ, ਉਸ ਦੀ ਭੈਣ ਵਿਆਹੀ ਹੋਈ ਸੀ। ਉਸ ਦਾ ਸਹੁਰਾ ਘਰ ਸਾਡੇ ਘਰ ਤੋਂ ਦੂਰ ਸੀ, ਜਿਸ ਕਾਰਨ ਉਹ ਸਾਲ ਵਿੱਚ ਇੱਕ ਵਾਰੀ ਆਉਂਦੀ ਸੀ। ਘਰ ਵਿੱਚ ਸਿਰਫ ਮੇਰਾ ਸਹੁਰਾ, ਮੇਰਾ ਪਤੀ ਤੇ ਸਾਡੇ ਦੋ ਬੱਚੇ ਸਨ। ਕੁਝ ਦਿਨਾਂ ਤੋਂ ਸੋਨੂ ਨੂੰ ਦਫ਼ਤਰ ਤੋਂ ਕੁਝ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਕਾਰਨ ਉਹ ਕਾਫੀ ਉਦਾਸ ਰਹਿਣ ਲੱਗ ਪਿਆ ਸੀ। ਉਸ ਦੀ ਕੰਪਨੀ ਨੂੰ ਭਾਰੀ ਨੁਕਸਾਨ ਹੋ ਰਿਹਾ ਸੀ, ਜਿਸ ਕਾਰਨ ਕਈ ਕਾਮਿਆਂ ਨੂੰ ਕੰਪਨੀ 'ਚੋਂ ਕੱਢਿਆ ਜਾ ਰਿਹਾ ਸੀ।
ਸੋਨੂ ਵੀ ਬਹੁਤ ਚਿੰਤਾ ਵਿੱਚ ਸੀ, ਕਿਉਂਕਿ ਜੇਕਰ ਕੰਪਨੀ ਨੇ ਉਸ ਨੂੰ ਉੱਥੋਂ ਕੱਢ ਦਿੱਤਾ ਤਾਂ ਉਹ ਹੋਰ ਨੌਕਰੀ ਕਿਵੇਂ ਲੱਭੇਗਾ, ਕਿਉਂਕਿ ਅੱਜ-ਕੱਲ੍ਹ ਕਿਸੇ ਚੰਗੀ ਕੰਪਨੀ ਵਿੱਚ ਨੌਕਰੀ ਮਿਲਣੀ ਬਹੁਤੀ ਔਖੀ ਆ। ਉਹ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਰਿਹਾ ਸੀ। ਮੈਂ ਉਸ ਨੂੰ ਬਹੁਤ ਸਮਝਾਇਆ ਤੇ ਦਿਲਾਸਾ ਦਿੱਤਾ, ਚਿੰਤਾ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ, ਸਭ ਕੁਝ ਰੱਬ 'ਤੇ ਛੱਡ ਦਿਓ। ਪਰ ਉਹ ਮੈਨੂੰ ਦੱਸਣ ਲੱਗਿਆ ਕਿ ਮੈਨੂੰ ਬਹੁਤ ਮਿਹਨਤ ਤੋਂ ਬਾਅਦ ਨੌਕਰੀ ਮਿਲੀ ਆ। ਕਈ ਦਿਨ ਮੈਂ ਬੇਰੁਜ਼ਗਾਰਾਂ ਵਾਂਗ ਭਟਕਦਾ ਰਿਹਾ। ਮੈਂ ਬਹੁਤ ਮੁਸੀਬਤਾਂ ਝੱਲੀਆਂ। ਮੈਨੂੰ ਨਹੀਂ ਪਤਾ ਸੀ ਕਿ ਉਸਨੇ ਇਹਨਾਂ ਸਮੱਸਿਆਵਾਂ ਨੂੰ ਇੰਨਾ ਦਿਲ 'ਤੇ ਲਾ ਲਿਆ ਸੀ ਕਿ ਉਹ ਮਾਨਸਿਕ ਤੌਰ 'ਤੇ ਬਿਮਾਰ ਹੋ ਗਿਆ। ਫਿਰ ਇੱਕ ਦਿਨ ਕੰਪਨੀ ਤੋਂ ਬੁਰੀ ਖ਼ਬਰ ਆਈ, ਜਿਸ ਨੇ ਮੇਰੀ ਦੁਨੀਆ ਸਦਾ ਲਈ ਤਬਾਹ ਕਰ ਦਿੱਤੀ। ਪਤਾ ਲੱਗਿਆ ਕਿ ਸੋਨੂ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ। ਉਸ ਦੇ ਸਾਥੀਆਂ ਨੇ ਦੱਸਿਆ ਕਿ ਸੋਨੂ ਦੇ ਸੱਜੇ ਪਾਸੇ ਅਚਾਨਕ ਤੇਜ਼ ਦਰਦ ਹੋਇਆ। ਉਹ ਤੇਜ਼ ਦਰਦ ਨੂੰ ਨਜ਼ਰਅੰਦਾਜ਼ ਕਰਕੇ ਕੰਮ 'ਚ ਬਹੁਤ ਰੁੱਝਿਆ ਰਿਹਾ ਤੇ ਫਿਰ ਉਸ ਦਾ ਚਿਹਰਾ ਪਸੀਨੇ ਨਾਲ ਗਿੱਲਾ ਹੋ ਗਿਆ। ਕੁਰਸੀ 'ਤੇ ਬੈਠਾ ਹੀ ਬੇਹੋਸ਼ ਹੋ ਗਿਆ। ਫਿਰ ਸਾਨੂੰ ਬਾਅਦ 'ਚ ਪਤਾ ਲੱਗਿਆ ਕਿ ਸੋਨੂ ਨੂੰ ਦਿਲ ਦਾ ਦੌਰਾ ਪਿਆ ਸੀ, ਜੋ ਉਸ ਲਈ ਘਾਤਕ ਸਾਬਤ ਹੋਇਆ। ਮੇਰੇ ਦੋਵੇਂ ਬੱਚੇ ਇੰਨੇ ਛੋਟੇ ਸਨ ਕਿ ਉਹ ਸਕੂਲ ਵੀ ਨਹੀਂ ਜਾਂਦੇ ਸਨ। ਛੋਟਾ ਬੇਟਾ 2.5 ਸਾਲ ਦਾ ਸੀ ਤੇ ਵੱਡਾ ਬੇਟਾ 5 ਸਾਲ ਦਾ। ਇੰਝ ਲੱਗ ਰਿਹਾ ਸੀ ਜਿਵੇਂ ਮੇਰੇ ਉੱਤੇ ਮੁਸ਼ਕਲਾਂ ਦੇ ਪਹਾੜ ਡਿੱਗ ਪਏ ਹੋਣ। ਇੰਨੀ ਵੱਡੀ ਜ਼ਿੰਦਗੀ ਮੇਰੇ ਸਾਹਮਣੇ ਮੂੰਹ ਖੋਲ੍ਹ ਕੇ ਖੜ੍ਹੀ ਸੀ। ਮੇਰੇ ਭਰਾ ਦੀਆਂ ਗੱਲਾਂ ਤੋਂ ਸਾਫ਼ ਸੀ ਕਿ ਉਹ ਮੈਨੂੰ ਕਿਸੇ ਵੀ ਤਰ੍ਹਾਂ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਸੀ। ਮੇਰੇ ਸਹੁਰੇ ਨੇ ਉਹਨਾਂ ਨੂੰ ਕਿਹਾ ਸੀ ਕਿ ਸੋਨੂ ਦੀ ਮੌਤ ਤੋਂ ਬਾਅਦ ਇਸ ਘਰ 'ਤੇ ਈਸ਼ਾ ਦਾ ਪੂਰਾ ਹੱਕ ਆ, ਉਹ ਇੱਥੇ ਰਹਿ ਸਕਦੀ ਆ। ਇਹ ਸੁਣ ਕੇ ਮੇਰਾ ਭਰਾ ਤੇ ਭਰਜਾਈ ਖੁਸ਼ ਹੋਏ ਤੇ ਮੇਰੇ ਸਹੁਰੇ ਨੂੰ ਕਹਿਣ ਲੱਗੇ, ਤੁਸੀਂ ਇੰਨੇ ਵੱਡੇ ਦਿਲ ਵਾਲੇ ਹੋ ਕਿ ਤੁਸੀਂ ਆਪਣੀ ਨੂੰਹ ਅਤੇ ਆਪਣੇ ਪੋਤੇ-ਪੋਤੀਆਂ ਦਾ ਇੰਨਾ ਧਿਆਨ ਰੱਖਦੇ ਹੋ। ਮੇਰਾ ਸਹੁਰਾ ਪਹਿਲਾਂ ਫੌਜ ਵਿੱਚ ਭਰਤੀ ਸਨ। ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹ ਆਜ਼ਾਦੀ ਦਾ ਜੀਵਨ ਬਤੀਤ ਕਰ ਰਹੇ ਸਨ। ਵੈਸੇ ਵੀ ਉਹਨਾਂ ਦੀ ਪੈਨਸ਼ਨ ਤੋਂ ਮਿਲੀ ਰਕਮ ਇੰਨੀ ਸੀ ਕਿ ਉਹ ਆਪਣੇ ਨਾਲ ਤਿੰਨ ਜਣਿਆਂ ਨੂੰ ਪਾਲ ਸਕਦੇ ਸਨ। ਪਰ ਉਹ ਬਹੁਤ ਕੰਜੂਸ ਸੀ ਤੇ ਉਸਨੇ ਆਪਣੀ ਸਾਰੀ ਪੈਨਸ਼ਨ ਬੈਂਕ 'ਚ ਜਮ੍ਹਾਂ ਕਰਵਾ ਦਿੱਤੀ ਤੇ ਸਾਨੂੰ ਇੱਕ ਪੈਸਾ ਵੀ ਨਹੀਂ ਦਿੱਤਾ। ਹਾਲਾਂਕਿ ਸੋਨੂ ਕਈ ਵਾਰ ਆਪਣੀਆਂ ਬਿਮਾਰੀਆਂ ਕਾਰਨ ਪਰੇਸ਼ਾਨ ਰਹਿੰਦਾ ਸੀ, ਪਰ ਫਿਰ ਵੀ ਉਸਦੇ ਪਿਤਾ ਨੇ ਆਪਣੇ ਬੇਟੇ 'ਤੇ ਤਰਸ ਨਹੀਂ ਖਾਧਾ, ਸਗੋਂ ਉਸ ਨੂੰ ਸਿੱਧਾ ਕਿਹਾ ਕਿ ਤੁਹਾਡੀ ਪਤਨੀ ਤੇ ਬੱਚਿਆਂ ਦੇ ਖਰਚੇ ਪੂਰੇ ਕਰਨ ਦੀ ਜ਼ਿੰਮੇਵਾਰੀ ਤੇਰੀ ਆ, ਮੇਰੀ ਨਹੀਂ। ਇਸ ਲਈ ਆਪਣੇ ਖਰਚੇ ਆਪ ਹੀ ਦੇਖੋ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਉਹ ਸਾਡੇ ਨਾਲ ਰਹਿੰਦਾ ਸੀ ਤੇ ਉਸਦਾ ਸਾਰਾ ਕੰਮ ਵੀ ਅਸੀਂ ਕਰਦੇ ਸੀ।
ਸੋਨੂ ਅਤੇ ਮੈਂ ਆਪਣੇ ਦੋ ਬੱਚਿਆਂ ਨਾਲ ਉੱਪਰਲੀ ਮੰਜ਼ਿਲ 'ਚ ਰਹਿੰਦੇ ਸੀ। ਮੇਰਾ ਸਹੁਰਾ ਹੇਠਾਂ ਆਪਣੇ ਕਮਰੇ 'ਚ ਰਹਿੰਦਾ ਸੀ। ਮੈਂ ਤਿੰਨੋਂ ਟਾਈਮ ਖਾਣਾ ਉਸਦੇ ਕਮਰੇ ਵਿੱਚ ਪਹੁੰਚਾ ਦਿੰਦੀ ਤੇ ਚਾਹ ਆਦਿ ਤਿਆਰ ਕਰਕੇ ਉਸਦੇ ਕਮਰੇ ਵਿੱਚ ਦੇ ਆਉਂਦੀ। ਕਈ ਵਾਰ ਮੈਂ ਤੰਗ ਆ ਕੇ ਸੋਨੂ ਨੂੰ ਕਹਿ ਦਿੰਦੀ ਕਿ ਅਸੀਂ ਆਪਣੇ ਪਿਤਾ ਦੀ ਬਹੁਤ ਸੇਵਾ ਕਰਦੇ ਆਂ, ਪਰ ਉਹ ਆਪਣੀ ਕਮਾਈ ਵਿੱਚੋਂ ਸਾਡੇ ਉੱਤੇ ਇੱਕ ਪੈਸਾ ਵੀ ਖਰਚਣ ਲਈ ਤਿਆਰ ਨਹੀਂ ਸੀ। ਇਸ ਲਈ ਸੋਨੂ ਨੇ ਮੈਨੂੰ ਸਮਝਾਇਆ ਕਿ ਉਸ ਨੇ ਆਪਣੀ ਦੌਲਤ ਦਾ ਕੀ ਕਰਨਾ, ਉਹ ਸਾਡੇ ਲਈ ਹੀ ਬਚਾ ਰਹੇ ਹਨ। ਇਹ ਗੱਲਾਂ ਸੁਣ ਕੇ ਮੈਂ ਚੁੱਪ ਹੋ ਜਾਂਦੀ ਤੇ ਸੋਚਦੀ ਸੀ ਕਿ ਸੋਨੂ ਸਹੀ ਆ ਅਤੇ ਮੈਂ ਉਸ ਦੀਆਂ ਗੱਲਾਂ ਨੂੰ ਸੱਚ ਮੰਨਣ ਲੱਗ ਪਈ। ਹੁਣ ਜਦੋਂ ਸੋਨੂ ਦੇ ਜਾਣ ਤੋਂ ਬਾਅਦ ਉਹ ਮੈਨੂੰ ਉੱਪਰਲੀ ਮੰਜ਼ਿਲ ਦੇਣ ਲਈ ਤਿਆਰ ਸੀ ਤਾਂ ਮੇਰੀ ਵਿਚਾਰੀ ਮਾਂ ਨੇ ਇਸ ਗੱਲ 'ਤੇ ਕੁਝ ਨਹੀਂ ਕਿਹਾ, ਪਰ ਮੇਰੇ ਭਰਾ ਤੇ ਭਰਜਾਈ ਨੂੰ ਆਰਾਮ ਮਿਲਿਆ। ਮੇਰੀ ਭਰਜਾਈ ਸ਼ਾਇਦ ਖੁਸ਼ ਸੀ ਕਿਉਂਕਿ ਹੁਣ ਉਸ ਦੀ ਵਿਧਵਾ ਨਣਦ ਉਸ ਦੇ ਘਰ ਨਹੀਂ ਜਾ ਰਹੀ ਸੀ, ਜਦਕਿ ਮੇਰੇ ਸਹੁਰੇ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਈਸ਼ਾ ਤੇ ਉਸ ਦੇ ਬੱਚੇ ਹਮੇਸ਼ਾ ਉੱਪਰਲੀ ਮੰਜ਼ਿਲ 'ਤੇ ਰਹਿਣਗੇ। ਇਹ ਸੁਣ ਕੇ ਉਹ ਪੂਰੀ ਤਰ੍ਹਾਂ ਸ਼ਾਂਤ ਹੋ ਗਈ। ਮੈਂ ਇਹ ਵੀ ਸੋਚ ਰਹੀ ਸੀ ਕਿ ਸਹੁਰੇ ਨਾਲ ਮੇਰਾ ਰਿਸ਼ਤਾ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਸੋਨੂ ਦੇ ਜਾਂਦੇ ਮੇਰੇ ਲਈ ਉਹ ਰਿਸ਼ਤਾ ਵੀ ਖਤਮ ਹੋ ਗਿਆ। ਪਰ ਹਾਂ, ਉਹ ਰਿਸ਼ਤੇਦਾਰੀ ਕਰਕੇ ਮੇਰੇ ਬੱਚਿਆਂ ਦਾ ਦਾਦਾ ਸੀ। ਮੈਂ ਆਪਣੀ ਮਾਂ ਦੀ ਬੇਵਸੀ ਨੂੰ ਸਮਝ ਸਕਦੀ ਸੀ ਤੇ ਮੈਂ ਉਸ ਦੇ ਕੁਝ ਨਾ ਬੋਲਣ ਦਾ ਕਾਰਨ ਵੀ ਸਮਝ ਗਈ। ਉਹ ਮੇਰੇ ਭਰਾ ਦੇ ਸਾਹਮਣੇ ਕੁਝ ਨਹੀਂ ਕਹਿ ਸਕਦੀ ਸੀ। ਮੇਰੇ ਪਤੀ ਦੀ ਮੌਤ ਨੂੰ ਕੁਝ ਦਿਨ ਹੀ ਹੋਏ, ਇਸ ਲਈ ਮੈਂ ਨਾ ਤਾਂ ਬਾਹਰ ਜਾ ਸਕਦੀ ਸੀ ਤੇ ਨਾ ਹੀ ਕਿਸੇ ਅਜਨਬੀ ਦੇ ਸਾਹਮਣੇ ਆ ਸਕਦੀ ਸੀ। ਇਸ ਲਈ ਮੈਂ ਚੁੱਪਚਾਪ ਆਪਣੀ ਜ਼ਿੰਦਗੀ ਦਾ ਫੈਸਲਾ ਹੁੰਦੇ ਹੋਏ ਦੇਖ ਰਹੀ ਸੀ। ਜਦੋਂ ਸੋਨੂ ਦੀ ਮੌਤ ਹੋਈ ਤਾਂ ਮੇਰੀ ਨਣਦ ਨਹੀਂ ਆ ਸਕੀ। ਉਹ ਬੱਚੇ ਨੂੰ ਜਨਮ ਦੇਣ ਵਾਲੀ ਸੀ ਤੇ ਡਿਲੀਵਰੀ ਲਈ ਸਿਰਫ਼ 2 ਦਿਨ ਬਾਕੀ ਸੀ, ਪਰ ਉਹ ਵਿਚਾਰੀ ਸਦਮੇ ਕਾਰਨ ਬਹੁਤ ਬੁਰੀ ਹਾਲਤ ਵਿੱਚ ਸੀ। ਜਿਵੇਂ ਹੀ ਉਸ ਨੂੰ ਆਪਣੇ ਭਰਾ ਦੀ ਖ਼ਬਰ ਮਿਲੀ, ਉਹ ਬੇਚੈਨ ਹੋ ਗਈ ਤੇ ਆਪਣੇ ਭਰਾ ਦੀ ਮੌਤ ਤੋਂ ਬਾਅਦ ਵੀ ਆਖਰੀ ਵਾਰ ਉਸ ਨੂੰ ਮਿਲਣ ਨਹੀਂ ਆ ਸਕੀ। ਇਸ ਹਾਲਤ ਵਿੱਚ ਉਹ ਆਪਣਾ ਦੁੱਖ ਜ਼ਾਹਰ ਕਰਨ ਤੋਂ ਇਲਾਵਾ ਕੁਝ ਨਹੀਂ ਕਰ ਸਕਦੀ ਸੀ। ਫਿਰ ਮਾਂ ਤੇ ਭਰਾ ਮੇਰੇ ਸਿਰ 'ਤੇ ਹੱਥ ਰੱਖ ਕੇ ਚਲੇ ਗਏ। ਜਾਂਦੇ ਸਮੇਂ ਮਾਂ ਨੇ ਮੈਨੂੰ ਕਿਹਾ, ਬੇਟੀ, ਜੇ ਤੈਨੂੰ ਕੋਈ ਸਮੱਸਿਆ ਹੋਈ ਤਾਂ ਕਿਰਪਾ ਕਰਕੇ ਮੈਨੂੰ ਤੁਰੰਤ ਦੱਸੀਂ। ਮਾਂ ਦੀ ਗੱਲ ਸੁਣ ਕੇ ਮੈਂ ਸੋਚ ਰਹੀ ਸੀ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਤੋਂ ਇਲਾਵਾ ਹੋਰ ਕੀ ਬਚਿਆ, ਪਰ ਮੈਂ ਉਸ ਦੇ ਹੌਸਲੇ ਭਰੇ ਬੋਲ ਮੇਰੇ ਦਿਲ ਨੂੰ ਸ਼ਾਂਤੀ ਦੇ ਰਹੇ ਸੀ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਮੈਂ ਇਸ ਬਾਰੇ ਚਿੰਤਾ ਵਿੱਚ ਸੀ, ਇੰਨੇ ਵੱਡੇ ਘਰ ਵਿੱਚ ਮੈਂ ਇਕੱਲੀ ਰਵਾਂਗੀ ਕਿਵੇਂ? ਮੇਰਾ ਸਹੁਰਾ ਸਾਰਾ ਦਿਨ ਆਪਣੇ ਕਮਰੇ ਵਿੱਚ ਥੱਲੇ ਰਹਿੰਦਾ, ਉਹ ਕਦੇ ਵੀ ਉੱਪਰ ਨਹੀਂ ਆਉਂਦਾ ਸੀ। ਸਗੋਂ ਮੈਂ ਖਾਣਾ ਤੇ ਚਾਹ ਹੇਠਾਂ ਹੀ ਦੇ ਆਉਂਦੀ। ਬੱਚੇ ਵੀ ਖੇਡਣ ਲਈ ਹੇਠਾਂ ਜਾਂਦੇ, ਪਰ ਮੇਰੇ ਸਹੁਰੇ ਨੂੰ ਬੱਚਿਆਂ 'ਚ ਕੋਈ ਖਾਸ ਦਿਲਚਸਪੀ ਨਹੀਂ ਸੀ। ਇਸ ਲਈ ਕੁਝ ਸਮੇਂ ਬਾਅਦ ਉਹ ਬੱਚਿਆਂ ਨੂੰ ਆਪਣੀ ਮਾਂ ਕੋਲ ਜਾ ਕੇ ਉੱਪਰ ਖੇਡਣ ਲਈ ਕਹਿੰਦਾ ਸੀ। ਹੋਰਨਾਂ ਲੋਕਾਂ ਵਾਂਗ ਉਸ ਨੂੰ ਬੱਚਿਆਂ ਨਾਲ ਬਹੁਤਾ ਪਿਆਰ ਨਹੀਂ ਸੀ।
ਸੋਨੂੰ ਮੈਨੂੰ ਦੱਸਦਾ ਸੀ ਕਿ ਸ਼ਾਇਦ ਉਸਨੇ ਆਪਣੀ ਫੌਜ ਵਿੱਚ ਜ਼ਿੰਦਗੀ ਬਿਤਾਈ ਆ, ਇਸ ਲਈ ਉਹ ਬੱਚਿਆਂ ਨਾਲ ਅਜਿਹਾ ਵਿਵਹਾਰ ਕਰਦਾ ਹੈ। ਕੋਈ ਗੱਲ ਨਹੀਂ, ਉਹ ਆਪਣੀ ਜ਼ਿੰਦਗੀ ਦੇ ਮਾਲਕ ਹਨ, ਜਿਵੇਂ ਉਹ ਚਾਹੁਣ ਉਵੇਂ ਰਹਿਣ। ਹੁਣ ਮੈਂ ਆਪਣੀਆਂ ਛੋਟੀਆਂ-ਛੋਟੀਆਂ ਲੋੜਾਂ ਪੂਰੀਆਂ ਕਰਨ ਲਈ ਆਪਣੇ ਸਹੁਰੇ 'ਤੇ ਨਿਰਭਰ ਸੀ। ਜੇ ਸਬਜ਼ੀ, ਦੁੱਧ ਜਾਂ ਘਰ ਦਾ ਕੋਈ ਸਮਾਨ ਮੰਗਵਾਉਣਾ ਹੁੰਦਾ ਤਾਂ ਮੈਨੂੰ ਉਸਨੂੰ ਹੀ ਕਹਿਣਾ ਪੈਂਦਾ। ਮੈਂ ਸੋਚਣ ਲੱਗੀ ਕਿ ਹੁਣ ਮੈਨੂੰ ਸਹੁਰੇ ਨਾਲ ਹੀ ਜ਼ਿੰਦਗੀ ਬਤੀਤ ਕਰਨੀ ਪਵੇਗੀ। ਸੋਨੂੰ ਦੀ ਮੌਤ ਤੋਂ ਬਾਅਦ ਹੁਣ ਇਹ ਸਾਰੀ ਜ਼ਿੰਮੇਵਾਰੀ ਮੈਨੂੰ ਇਕੱਲੇ ਹੀ ਚੁੱਕਣੀ ਪਵੇਗੀ। ਫਿਰ ਮੈਂ ਉੱਠ ਕੇ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। ਮੈਂ ਸੋਚਣ ਲੱਗੀ ਕਿ ਬੱਚਿਆਂ ਦੇ ਜਾਗਣ ਤੋਂ ਪਹਿਲਾਂ ਹੀ ਖਾਣਾ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਝੱਟ ਸਾਰਾ ਖਾਣਾ ਤਿਆਰ ਕਰਕੇ ਇੱਕ ਪਾਸੇ ਰੱਖ ਲਿਆ। ਜਿਵੇਂ ਹੀ ਮੈਂ ਖਾਣਾ ਤਿਆਰ ਕੀਤਾ, ਮੈਂ ਆਪਣੇ ਸਹੁਰੇ ਕੋਲ ਜਾਣਾ ਸੀ। ਪਹਿਲਾਂ ਗੱਲ ਵੱਖਰੀ ਸੀ, ਹੁਣ ਮੈਨੂੰ ਹੇਠਾਂ ਜਾਣਾ ਅਜੀਬ ਲੱਗ ਰਿਹਾ ਸੀ। ਪਰ ਫਿਰ ਦਿਲ 'ਚ ਖਿਆਲ ਆਇਆ ਕਿ ਪੈਸੇ ਲਈ ਵੀ ਸਹੁਰੇ ਅੱਗੇ ਜਾਣਾ ਹੀ ਪਵੇਗਾ। ਜੇਕਰ ਹੱਥ ਫੈਲਾਉਣੇ ਹਨ ਤਾਂ ਉਹਨਾਂ ਨੂੰ ਖਾਣਾ ਤਾਂ ਦੇਣਾ ਹੈ, ਜਾਂ ਉਹਨਾਂ ਦਾ ਕੋਈ ਕੰਮ ਕਰਨ ਤੋਂ ਕਿਉਂ ਝਿਜਕਣਾ। ਇਹ ਸੋਚ ਕੇ ਮੈਂ ਸਾਰਾ ਖਾਣਾ ਟਰੇਅ 'ਚ ਰੱਖ ਲਿਆ ਤੇ ਸਹੁਰੇ ਨੂੰ ਦੇਣ ਲਈ ਹੇਠਾਂ ਗਈ। ਮੈਂ ਉਸਦੇ ਕਮਰੇ ਵਿੱਚ ਮੇਜ਼ 'ਤੇ ਖਾਣਾ ਰੱਖਿਆ। ਕਮਰੇ ਦੇ ਵਾਸ਼ਰੂਮ 'ਚੋਂ ਪਾਣੀ ਡਿੱਗਣ ਦੀ ਆਵਾਜ਼ ਆ ਰਹੀ ਸੀ। ਮੈਂ ਸੋਚਿਆ ਸ਼ਾਇਦ ਉਹ ਨਹਾ ਰਹੇ ਸੀ। ਮੈਂ ਖਾਣਾ ਰੱਖ ਕੇ ਵਾਪਸ ਮੁੜ ਆਈ। ਰਸੋਈ ਵਿੱਚ ਸਾਰਾ ਰਾਸ਼ਨ ਖਤਮ ਹੋ ਗਿਆ। ਮੈਂ ਆਪਣੇ ਸਹੁਰੇ ਨੂੰ ਰਸੋਈ ਦਾ ਰਾਸ਼ਨ ਲਿਆਉਣ ਬਾਰੇ ਕਹਿਣਾ ਸੀ। ਮੈਂ ਉਸ ਨਾਲ ਗੱਲ ਕਰਨ ਦਾ ਮੌਕਾ ਲੱਭ ਰਹੀ ਸੀ। ਦੋਵੇਂ ਬੱਚੇ ਜਾਗ ਰਹੇ ਸਨ, ਇਸ ਲਈ ਉਹਨਾਂ ਦੇ ਸਾਹਮਣੇ ਬਹੁਤ ਸਾਰੇ ਖਿਡੌਣੇ ਰੱਖ ਕੇ ਉਹਨਾਂ ਨੂੰ ਖੇਡਣ ਲਈ ਕਿਹਾ ਤੇ ਖੁਦ ਰਾਸ਼ਨ ਦੀ ਗੱਲ ਕਰਨ ਲਈ ਮੈਂ ਹੇਠਾਂ ਆਪਣੇ ਸਹੁਰੇ ਦੇ ਕਮਰੇ ਵਿੱਚ ਚਲੀ ਗਈ। ਉਹ ਮੰਜੇ 'ਤੇ ਪਏ ਸੀ, ਪਰ ਜਾਗ ਰਹੇ ਸੀ। ਕਮਰੇ ਵਿੱਚ ਹਨੇਰਾ ਸੀ, ਮੈਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਇਸ ਲਈ ਮੈਂ ਉਸ ਨੂੰ ਹੌਲੀ-ਹੌਲੀ ਬੁਲਾਇਆ, "ਪਾਪਾ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹਾਂ।" ਮੇਰੀ ਆਵਾਜ਼ ਸੁਣ ਕੇ ਉਹ ਝੱਟ ਉੱਠ ਕੇ ਬੈਠ ਗਿਆ। ਫਿਰ ਉਸਨੇ ਇਸ਼ਾਰੇ ਨਾਲ ਮੈਨੂੰ ਆਪਣੇ ਨੇੜੇ ਬੁਲਾਇਆ, "ਇੱਥੇ ਮੇਰੇ ਕੋਲ ਆ ਕੇ ਆਰਾਮ ਨਾਲ ਬੈਠ ਕੇ ਗੱਲ ਕਰੋ ਜੋ ਕਰਨੀ ਆ।" ਮੈਨੂੰ ਉਸਦਾ ਇਹ ਕਹਿਣਾ ਥੋੜ੍ਹਾ ਜਿਹਾ ਅਜੀਬ ਲੱਗਿਆ ਤਾਂ ਰਾਸ਼ਨ ਦੀ ਗੱਲ ਕਰਨੀ ਵੀ ਜ਼ਰੂਰੀ ਸੀ। ਇਸ ਲਈ ਮੈਂ ਚੁੱਪਚਾਪ ਉਹਨਾਂ ਦੇ ਸਾਹਮਣੇ ਦੂਜੇ ਪਾਸੇ ਜਾ ਕੇ ਬੈਠ ਗਈ। ਕਮਰੇ ਦਾ ਮਾਹੌਲ ਅਜੀਬ ਅਤੇ ਡਰਾਉਣਾ ਹੁੰਦਾ ਜਾ ਰਿਹਾ ਸੀ। ਕਿਉਂਕਿ ਅਸੀਂ ਦੋਵੇਂ ਕਮਰੇ ਵਿੱਚ ਇਕੱਲੇ ਸੀ, ਮੈਨੂੰ ਡਰ ਲੱਗ ਰਿਹਾ ਸੀ। ਫਿਰ ਮੈਂ ਝੱਟ ਉਸਨੂੰ ਕਿਹਾ, "ਪਾਪਾ ਜੀ, ਰਸੋਈ ਦਾ ਰਾਸ਼ਨ ਖਤਮ ਹੋ ਗਿਆ, ਤੁਹਾਡੀ ਮਿਹਰਬਾਨੀ ਹੋਵੇਗੀ ਜੇ ਰਸੋਈ ਦਾ ਰਾਸ਼ਨ ਲਿਆ ਦਿੰਦੇ।" ਤਾਂ ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੇ, "ਕਿਉਂ ਨਹੀਂ, ਮੈਂ ਤੇਰੀ ਜ਼ਿੰਮੇਵਾਰੀ ਚੱਕੀ ਆ। ਹੁਣ ਜੇ ਤੈਨੂੰ ਕਿਸੇ ਵੀ ਚੀਜ਼ ਦੀ ਕੋਈ ਸਮੱਸਿਆ ਹੈ ਤਾਂ ਤੂੰ ਬਿਨਾਂ ਕਿਸੇ ਝਿਜਕ ਦੇ ਮੈਨੂੰ ਦੱਸ ਸਕਦੀ ਆਂ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ।" ਉਹਨਾਂ ਦੀਆਂ ਨਜ਼ਰਾਂ ਮੇਰੇ 'ਤੇ ਟਿਕੀਆਂ ਹੋਈਆਂ ਸਨ। ਮੈਂ ਅੱਖਾਂ ਨੀਵੀਆਂ ਕਰਕੇ ਬੈਠੀ ਸੀ। ਫਿਰ ਉਹ ਮੈਨੂੰ ਕਹਿਣ ਲੱਗੇ, "ਈਸ਼ਾ, ਤੈਨੂੰ ਆਪਣੇ ਪਤੀ ਦੀ ਯਾਦ ਆ ਰਹੀ ਹੈ?" ਉਸ ਦੀਆਂ ਗੱਲਾਂ ਮੈਨੂੰ ਥੋੜ੍ਹੀਆਂ ਜਿਹੀਆਂ ਅਜੀਬ ਲੱਗੀਆਂ। ਇਸ ਲਈ ਮੈਂ ਆਪਣੀਆਂ ਅੱਖਾਂ ਨੀਵੀਆਂ ਕਰਕੇ ਉਹਨਾਂ ਨੂੰ ਕਿਹਾ ਕਿ ਮੈਨੂੰ ਹਰ ਵੇਲੇ ਆਪਣੇ ਸੋਨੂੰ ਦੀ ਯਾਦ ਆਉਂਦੀ ਆ।
ਉਸ ਦੇ ਜਾਣ ਤੋਂ ਬਾਅਦ ਇੰਜ ਲੱਗਦਾ ਜਿਵੇਂ ਮੇਰੀ ਜ਼ਿੰਦਗੀ ਦਾ ਮਕਸਦ ਹੀ ਖਤਮ ਹੋ ਗਿਆ ਹੋਵੇ। ਮੈਂ ਉਹਨਾਂ ਨੂੰ ਦੁਖੀ ਹੋ ਕੇ ਆਪਣੇ ਥੋੜ੍ਹੇ ਸ਼ਬਦਾਂ ਵਿੱਚ ਦੱਸ ਰਹੀ ਸੀ। ਫਿਰ ਉਹ ਮੈਨੂੰ ਦੱਸਣ ਲੱਗੇ ਕਿ ਮੈਨੂੰ ਵੀ ਹਰ ਵੇਲੇ ਆਪਣੀ ਪਤਨੀ ਦੀ ਘਾਟ ਮਹਿਸੂਸ ਹੁੰਦੀ ਆ। ਉਸ ਦੀ ਮੌਤ ਨੂੰ ਕਿੰਨੇ ਸਾਲ ਬੀਤ ਗਏ, ਪਰ ਦੂਜੇ ਵਿਆਹ ਦਾ ਖਿਆਲ ਮੇਰੇ ਮਨ ਵਿੱਚ ਕਦੇ ਨਹੀਂ ਆਇਆ, ਭਾਵੇਂ ਮੈਨੂੰ ਪਤਨੀ ਦੀ ਬਹੁਤ ਲੋੜ ਸੀ। ਤੂੰ ਇਹ ਵੀ ਦੇਖ ਸਕਦੀ ਹੋ ਕਿ ਮੈਂ ਕਿੰਨਾ ਸਿਹਤਮੰਦ ਅਤੇ ਫਿੱਟ ਆਂ। ਮੈਂ ਕਦੇ ਕਿਸੇ ਔਰਤ ਨੂੰ ਮੇਰੀ ਜ਼ਿੰਦਗੀ ਵਿੱਚ ਲਿਆਉਣ ਵਾਲੀ ਨਹੀਂ ਸੋਚਿਆ। ਉਹ ਮੇਰਾ ਧਿਆਨ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ। ਫਿਰ ਮੈਂ ਸੋਚਣ ਲੱਗੀ ਕਿ ਉਹ ਵੱਡੀ ਉਮਰ ਦੇ ਸੀ, ਪਰ ਉਹ ਲੱਗਦੇ ਨਹੀਂ ਸੀ। ਮੈਂ ਜਲਦੀ ਤੋਂ ਜਲਦੀ ਉੱਥੋਂ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਅਚਾਨਕ ਉਹਨਾਂ ਨੇ ਮੇਰਾ ਹੱਥ ਆਪਣੇ ਹੱਥ 'ਤੇ ਰੱਖ ਕੇ ਮੈਨੂੰ ਕਿਹਾ ਕਿ ਤੂੰ ਕਿਸੇ ਵੀ ਗੱਲ ਦੀ ਚਿੰਤਾ ਨਾ ਕਰ, ਜੋ ਵੀ ਤੈਨੂੰ ਇੱਛਾ ਜਾਂ ਜ਼ਰੂਰਤ ਹੈ ਤਾਂ ਤੂੰ ਆ ਕੇ ਮੈਨੂੰ ਦੱਸ ਸਕਦੀ ਆਂ। ਬਿਲਕੁਲ ਵੀ ਚਿੰਤਾ ਨਾ ਕਰ, ਮੈਂ ਤੇਰੀ ਹਰ ਤਰ੍ਹਾਂ ਨਾਲ ਮਦਦ ਕਰਾਂਗਾ। ਉਹਨਾਂ ਦਾ ਹੱਥ ਮੇਰੇ ਹੱਥ 'ਤੇ ਸੀ ਤੇ ਮੈਂ ਬਹੁਤ ਅਜੀਬ ਮਹਿਸੂਸ ਕਰ ਰਹੀ ਸੀ। ਮੈਂ ਹੌਲੀ-ਹੌਲੀ ਆਪਣਾ ਹੱਥ ਪਿੱਛੇ ਖਿੱਚ ਲਿਆ ਤੇ ਜਲਦੀ ਨਾਲ ਆਪਣੀ ਥਾਂ 'ਤੇ ਖੜ੍ਹੀ ਹੋ ਗਈ ਤੇ ਕਿਹਾ, ਪਾਪਾ ਜੀ, ਰਾਸ਼ਨ ਜ਼ਰੂਰ ਲਿਆ ਦੇਣਾ। ਇਹ ਕਹਿ ਕੇ ਮੈਂ ਝੱਟ ਪੌੜੀਆਂ ਚੜ੍ਹ ਕੇ ਉੱਪਰ ਆ ਗਈ। ਮੇਰਾ ਅਜੇ ਵੀ ਉਹਨਾਂ ਦੇ ਹੱਥ ਨੂੰ ਆਪਣੇ ਹੱਥ ਉੱਤੇ ਮਹਿਸੂਸ ਕਰ ਰਹੀ ਸੀ ਤੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਫਿਰ ਪਤਾ ਨਹੀਂ ਕਿਉਂ ਮੈਂ ਵਾਸ਼ ਬੇਸਿਨ ਵਿੱਚ ਸਾਬਣ ਨਾਲ ਹੱਥ ਧੋਣ ਲੱਗੀ। ਸੋਨੂੰ ਦੀ ਮੌਤ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਕੋਈ ਇੱਛਾ ਨਹੀਂ ਬਚੀ ਸੀ ਤੇ ਮੈਂ ਆਪਣੀ ਪੂਰੀ ਜ਼ਿੰਦਗੀ ਉਹਨਾਂ ਦੇ ਨਾਮ ਨਾਲ ਹੀ ਬਿਤਾਉਣਾ ਚਾਹੁੰਦੀ ਸੀ। ਅਗਲੇ ਦਿਨ ਮੇਰੇ ਪਾਪਾ ਨੇ ਬਹੁਤ ਸਾਰਾ ਰਾਸ਼ਨ ਲਿਆ ਕੇ ਰਸੋਈ 'ਚ ਧਰ ਦਿੱਤਾ। ਬੇਸ਼ੱਕ ਉਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ, ਇੰਨੇ ਸਾਲਾਂ ਤੋਂ ਪੈਨਸ਼ਨ ਦੇ ਨਾਮ 'ਤੇ ਜੋ ਰਕਮ ਆ ਰਹੀ ਸੀ, ਉਹ ਉਹਨਾਂ ਦੇ ਖਾਤੇ ਵਿੱਚ ਹੀ ਸੀ। ਉਹ ਬੱਚਿਆਂ ਲਈ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਖਿਡੌਣੇ, ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਆਏ, ਜਿਸ ਨੂੰ ਦੇਖ ਕੇ ਬੱਚੇ ਬਹੁਤ ਖੁਸ਼ ਹੋਏ। ਮੈਂ ਸੋਚਣ ਲੱਗੀ ਕਿ ਸੋਨੂੰ ਦੇ ਜਿਉਂਦੇ ਜੀ ਉਹਨਾਂ ਨੇ ਮੇਰੇ ਬੱਚਿਆਂ 'ਤੇ ਕਦੇ ਵੀ ਅਜਿਹਾ ਉਪਕਾਰ ਨਹੀਂ ਕੀਤਾ, ਸ਼ਾਇਦ ਉਹ ਇਹ ਸੋਚ ਕੇ ਕਰ ਰਹੇ ਹਨ ਕਿ ਹੁਣ ਇਹ ਬੱਚੇ ਯਤੀਮ ਹੋ ਗਏ। ਤਾਂ ਮੈਂ ਰਸੋਈ ਵਿੱਚ ਸਾਰਾ ਰਾਸ਼ਨ ਰੱਖ ਦਿੱਤਾ। ਇੱਕ ਦਿਨ ਦੁਪਹਿਰ ਦਾ ਖਾਣਾ ਖਾ ਕੇ ਤੇ ਦੋਵੇਂ ਬੱਚਿਆਂ ਨੂੰ ਸਵਾਉਣ ਤੋਂ ਬਾਅਦ ਮੈਂ ਨਹਾਉਣ ਬਾਰੇ ਸੋਚ ਕੇ ਵਾਸ਼ਰੂਮ ਚਲੀ ਗਈ। ਜਿਵੇਂ ਹੀ ਮੈਂ ਇਸ਼ਨਾਨ ਕਰਨ ਤੋਂ ਬਾਅਦ ਬਾਹਰ ਆਈ ਤਾਂ ਮੇਰਾ ਸਹੁਰਾ ਮੇਰੇ ਕਮਰੇ ਵਿੱਚ ਖੜ੍ਹਾ ਸੀ। ਮੈਂ ਉਹਨਾਂ ਨੂੰ ਦੇਖ ਕੇ ਦੰਗ ਰਹਿ ਗਈ। ਮੇਰੇ ਕੋਲ ਦੁਪੱਟਾ ਵੀ ਨਹੀਂ ਸੀ। ਮੇਰੇ ਗਿੱਲੇ ਵਾਲ ਵੀ ਖੁੱਲ੍ਹੇ ਸਨ। ਉਹਨਾਂ ਵਿੱਚੋਂ ਨਿਕਲਦੇ ਪਾਣੀ ਨੇ ਮੇਰੇ ਸਾਰੇ ਸਰੀਰ ਦੇ ਕੱਪੜੇ ਗਿੱਲੇ ਕਰ ਦਿੱਤੇ। ਉਸ ਨੂੰ ਆਪਣੇ ਸਾਹਮਣੇ ਇਸ ਤਰ੍ਹਾਂ ਮੈਂ ਦੇਖ ਕੇ ਮੈਨੂੰ ਸ਼ਰਮ ਆਉਣ ਲੱਗੀ। ਫਿਰ ਮੈਂ ਉਹਨਾਂ ਨੂੰ ਪੁੱਛਣ ਲੱਗੀ ਕਿ ਪਾਪਾ ਜੀ, ਤੁਹਾਨੂੰ ਕੋਈ ਕੰਮ ਸੀ? ਉਹਨਾਂ ਦੀਆਂ ਨਜ਼ਰਾਂ ਮੇਰੇ ਸਰੀਰ ਤੋਂ ਹਟ ਨਹੀਂ ਰਹੀਆਂ ਸੀ। ਇੱਕ ਅਜੀਬ ਜਿਹੀ ਪਿਆਸ ਉਹਨਾਂ ਦੀਆਂ ਅੱਖਾਂ 'ਚ ਦਿਖਾਈ ਦੇ ਰਹੀ ਸੀ। ਉਹ ਮੈਨੂੰ ਪੂਰੀ ਤਰ੍ਹਾਂ ਅਜੀਬ ਮਹਿਸੂਸ ਕਰਾ ਰਹੇ ਸੀ।
ਫਿਰ ਉਹਨਾਂ ਨੇ ਮੇਰੇ ਵੱਲ ਦੇਖਿਆ ਤੇ ਕਿਹਾ, ਅੱਜ ਮੈਂ ਬਹੁਤ ਇਕੱਲਾ ਮਹਿਸੂਸ ਕਰ ਰਿਹਾਂ, ਇਸ ਲਈ ਮੈਂ ਤੇਰੇ ਕੋਲ ਆ ਕੇ ਬੈਠਣ ਬਾਰੇ ਸੋਚਿਆ। ਮੈਂ ਵੀ ਅੱਖਾਂ ਨੀਵੀਆਂ ਕਰਕੇ ਕਿਹਾ ਕਿ ਕਿਉਂ ਨਹੀਂ, ਤੁਸੀਂ ਆਪਣੇ ਦਿਲ ਦੀ ਹਰ ਗੱਲ ਮੇਰੇ ਨਾਲ ਕਰ ਸਕਦੇ ਹੋ। ਫਿਰ ਮੈਂ ਕਹਿਣ ਲੱਗੀ ਕਿ ਅਸੀਂ ਇੱਥੇ ਬੈਠ ਕੇ ਗੱਲ ਕਰ ਸਕਦੇ ਹਾਂ। ਉਹਨਾਂ ਨੇ ਕਿਹਾ, ਨਹੀਂ, ਇੱਥੇ ਬੈਠ ਕੇ ਗੱਲ ਕਰਨਾ ਠੀਕ ਨਹੀਂ ਹੋਵੇਗਾ। ਜੇਕਰ ਇੱਥੇ ਬੈਠ ਕੇ ਗੱਲਾਂ ਕਰਾਂਗੇ ਤਾਂ ਬੱਚੇ ਨੀਂਦ ਤੋਂ ਜਾਗ ਜਾਣਗੇ, ਚਲੋ ਦੂਜੇ ਕਮਰੇ 'ਚ ਚੱਲਦੇ ਹਾਂ। ਮੈਂ ਉਸ ਦਾ ਕਹਿਣਾ ਮੰਨਣ ਲਈ ਮਜਬੂਰ ਸੀ, ਕਿਉਂਕਿ ਉਹਨਾਂ ਨੇ ਮੇਰਾ ਅਤੇ ਮੇਰੇ ਬੱਚਿਆਂ ਦਾ ਸਾਰਾ ਖਰਚਾ ਚੁੱਕਣਾ ਸੀ। ਇਸ ਲਈ ਮੈਂ ਦੁਪੱਟੇ ਨੂੰ ਠੀਕ ਤਰ੍ਹਾਂ ਲੈ ਕੇ ਉਹਨਾਂ ਦੀ ਗੱਲ ਮੰਨ ਕੇ ਦੂਜੇ ਕਮਰੇ 'ਚ ਚਲੀ ਗਈ। ਦੂਜੇ ਕਮਰੇ ਵਿੱਚ ਸਿਰਫ਼ ਇੱਕ ਹੀ ਬੈੱਡ ਲੱਗਿਆ ਹੋਇਆ ਸੀ। ਜਿਵੇਂ ਹੀ ਮੈਂ ਮੰਜੇ 'ਤੇ ਬੈਠੀ, ਉਹ ਵੀ ਮੇਰੇ ਕੋਲ ਆ ਕੇ ਬੈਠ ਗਏ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਅੱਜ ਮੈਨੂੰ ਆਪਣੀ ਪਤਨੀ ਦੀ ਬਹੁਤ ਯਾਦ ਆ ਰਹੀ ਆ। ਜਦੋਂ ਉਹ ਜਿਉਂਦੀ ਸੀ ਤਾਂ ਉਸਨੇ ਮੈਨੂੰ ਕਦੇ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੈਂ ਚਾਹੁੰਦਾ ਹਾਂ ਕਿ ਤੁਸੀਂ ਉਹਨਾਂ ਦੀ ਕਮੀ ਨੂੰ ਪੂਰਾ ਕਰੋ। ਤੇ ਫਿਰ ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਉਸਨੇ ਮੈਨੂੰ ਕਿਹਾ, ਦੇਖੋ, ਇਸ ਸ਼ਹਿਰ ਵਿੱਚ ਮੇਰਾ ਬਹੁਤ ਆਦਰ ਸਨਮਾਨ ਆ। ਹਰ ਕੋਈ ਮੈਨੂੰ ਇੱਜ਼ਤ ਨਾਲ ਦੇਖਦਾ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਕੋਈ ਮੇਰੇ ਬਾਰੇ ਕਹੇ ਕਿ ਮੈਂ ਆਪਣੀ ਜਵਾਨ ਨੂੰਹ ਨੂੰ ਉਸ ਨੂੰ ਆਪਣੇ ਕੋਲ ਰੱਖਿਆ ਹੈ। ਇਸ ਲਈ ਤੂੰ ਕਿਸੇ ਦੇ ਸਾਹਮਣੇ ਘਰ ਦੀ ਗੱਲ ਨਹੀਂ ਕਰੇਂਗੀ ਤੇ ਨਾ ਹੀ ਇੱਥੇ ਕਿਸੇ ਔਰਤ ਨੂੰ ਘਰ ਵਿੱਚ ਬੁਲਾਵੇਂਗੀ। ਮੈਨੂੰ ਆਪਣੇ ਘਰ ਵਿੱਚ ਔਰਤਾਂ ਦਾ ਆਉਣਾ ਜਾਣਾ ਪਸੰਦ ਨਹੀਂ। ਮੈਂ ਹੈਰਾਨੀ ਨਾਲ ਉਸ ਦੀ ਗੱਲ ਸੁਣ ਰਹੀ ਸੀ। ਮੈਂ ਹੈਰਾਨ ਰਹਿ ਗਈ ਜਦੋਂ ਉਸਨੇ ਅਚਾਨਕ ਮੇਰਾ ਹੱਥ ਫੜ ਲਿਆ। ਮੈਂ ਹੌਲੀ-ਹੌਲੀ ਆਪਣਾ ਹੱਥ ਉਹਨਾਂ ਦੇ ਹੱਥ ਤੋਂ ਛੁਡਾ ਲਿਆ। ਫਿਰ ਮੈਂ ਸਿਰ ਝੁਕਾ ਕੇ ਕਿਹਾ, ਪਾਪਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਉਹੀ ਕਰਾਂਗੀ ਜੋ ਤੁਸੀਂ ਕਹੋਗੇ। ਇੱਥੇ ਕੋਈ ਵੀ ਔਰਤ ਨਹੀਂ ਆਵੇਗੀ ਤੇ ਨਾ ਹੀ ਮੈਂ ਕਿਸੇ ਨੂੰ ਆਪਣੇ ਘਰ ਬਾਰੇ ਦੱਸਾਂਗੀ। ਤੁਸੀਂ ਮੇਰੀ ਤੇ ਮੇਰੇ ਬੱਚਿਆਂ ਦੀ ਜ਼ਿੰਮੇਵਾਰੀ ਲਈ ਆ, ਇਸ ਲਈ ਮੈਂ ਤੁਹਾਡੇ ਬਹੁਤ ਰਿਣੀ ਹਾਂ। ਮੇਰਾ ਦਿਲ ਬੁਰੀ ਤਰ੍ਹਾਂ ਨਾਲ ਧੜਕਣ ਲੱਗਿਆ, ਕਿਉਂਕਿ ਮੈਂ ਉਹਨਾਂ ਦੀ ਨਿਗਾਹ ਪੂਰੀ ਤਰ੍ਹਾਂ ਬਦਲਦੀ ਹੋਈ ਮਹਿਸੂਸ ਕਰ ਸਕਦੀ ਸੀ। ਫਿਰ ਉਹ ਹੌਲੀ-ਹੌਲੀ ਮੇਰੇ ਨੇੜੇ ਆਉਣ ਲੱਗੇ। ਮੈਂ ਉੱਠ ਕੇ ਉਸ ਨੂੰ ਸਖ਼ਤ ਲਫ਼ਜ਼ਾਂ ਵਿੱਚ ਕਿਹਾ ਕਿ ਪਾਪਾ ਜੀ, ਇਹ ਕੀ ਕਹਿ ਰਹੇ ਹੋ? ਮੇਰੇ ਮੂੰਹੋਂ ਦੱਬੀ ਹੋਈ ਆਵਾਜ਼ ਨਿਕਲੀ, ਕਿਉਂਕਿ ਮੈਨੂੰ ਲੱਗਾ ਜਿਵੇਂ ਉਹ ਮੇਰੇ ਨਾਲ ਕੁਝ ਗਲਤ ਕਰਨਾ ਚਾਹੁੰਦੇ ਹੋਣ। ਫਿਰ ਵੀ ਉਹ ਉੱਠ ਕੇ ਮੇਰੇ ਸਾਹਮਣੇ ਆਏ, ਮੈਨੂੰ ਕਿਹਾ, ਦੇਖ, ਸ਼ੁਰੂ ਵਿੱਚ ਤਾਂ ਤੈਨੂੰ ਅਜੀਬ ਲੱਗੇਗਾ, ਪਰ ਹੌਲੀ-ਹੌਲੀ ਤੈਨੂੰ ਇਸ ਗੱਲ ਦੀ ਆਦਤ ਪੈ ਜਾਵੇਗੀ। ਉਹ ਮੈਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਮੈਨੂੰ ਸਮਝ ਆਉਣ ਲੱਗੀ ਕਿ ਉਹ ਕੀ ਕਹਿ ਰਹੇ ਆ। ਫਿਰ ਵੀ ਮੈਂ ਸਮਝਣਾ ਨਹੀਂ ਚਾਹੁੰਦੀ ਸੀ। ਤਾਂ ਫਿਰ ਉਹਨਾਂ ਨੇ ਆਪਣੇ ਦੋਵੇਂ ਹੱਥ ਮੇਰੇ ਮੋਢਿਆਂ 'ਤੇ ਰੱਖੇ। ਮੈਨੂੰ ਕਹਿਣ ਲੱਗੇ, ਦੇਖ, ਮੈਂ ਤੇਰੀ ਇੰਨੀ ਵੱਡੀ ਜ਼ਿੰਮੇਵਾਰੀ ਲਈ ਆ, ਬਦਲੇ ਵਿੱਚ ਤੇਰੇ ਕੋਲੋਂ ਮੈਨੂੰ ਵੀ ਕੁਝ ਚਾਹੀਦਾ। ਤੇਰਾ ਕੰਮ ਮੈਨੂੰ ਖੁਸ਼ ਕਰਨਾ। ਅੱਜ ਮੈਂ ਜਾ ਰਿਹਾ, ਪਰ ਧਿਆਨ ਨਾਲ ਸੌਣ ਤੋਂ ਸਮਝ ਲੈ, ਤੈਨੂੰ ਮੈਨੂੰ ਹਰ ਕੀਮਤ 'ਤੇ ਖੁਸ਼ ਕਰਨਾ ਪਵੇਗਾ। ਉਸਨੇ ਆਪਣੀਆਂ ਮੈਲੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ ਤੇ ਕਹਿ ਕੇ ਹੇਠਾਂ ਚਲਾ ਗਿਆ। ਮੈਂ ਆਪਣੇ ਮਨ ਵਿੱਚ ਘਬਰਾਹਟ ਮਹਿਸੂਸ ਕਰ ਰਹੀ ਸੀ। ਮੇਰਾ ਸਰੀਰ ਕੰਬ ਰਿਹਾ ਸੀ।
ਮੇਰੇ ਪ੍ਰਤੀ ਉਸ ਦੇ ਇਰਾਦੇ ਬਹੁਤ ਗਲਤ ਸਨ। ਇਹ ਕਿਵੇਂ ਹੋ ਸਕਦਾ ਹੈ? ਆਖਰ ਉਹ ਕਿਸ ਤਰੀਕੇ ਨਾਲ ਖੁਸ਼ ਕਰਨ ਲਈ ਕਹਿ ਰਹੇ ਸਨ। ਉਸ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਉਸ ਦੇ ਪੁੱਤਰ ਦੀ ਵਿਧਵਾ ਤੇ ਉਸ ਦੇ ਪੋਤੇ-ਪੋਤੀ ਦੀ ਮਾਂ ਹਾਂ। ਨੂੰਹ ਵੀ ਧੀ ਵਰਗੀ ਹੁੰਦੀ ਆ। ਇੱਕ ਦੋ ਦਿਨ ਇਸੇ ਤਰ੍ਹਾਂ ਲੰਘ ਗਏ। ਮੈਂ ਉਸ ਦੇ ਸਾਹਮਣੇ ਜਾਣ ਤੋਂ ਡਰਦੀ ਸੀ। ਮੈਂ ਫਟਾਫਟ ਖਾਣਾ ਹੇਠਾਂ ਰੱਖ ਕੇ ਉੱਪਰ ਆ ਜਾਂਦੀ ਤੇ ਇੱਕ ਮਿੰਟ ਲਈ ਵੀ ਉਸ ਦੇ ਕਮਰੇ ਵਿੱਚ ਨਾ ਰਹਿੰਦੀ। ਕੋਸ਼ਿਸ਼ ਕਰਦੀ ਕਿ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਦੀ ਮੈਨੂੰ ਬਿਲਕੁਲ ਉਮੀਦ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਆਪਣੇ ਬੱਚਿਆਂ ਨਾਲ ਸੌਂ ਰਹੀ ਸੀ, ਕਿਉਂਕਿ ਗਰਮੀਆਂ ਦਾ ਮੌਸਮ ਚੱਲ ਰਿਹਾ ਸੀ, ਜਿਸ ਕਾਰਨ ਮੈਂ ਕਮਰੇ ਦੇ ਦਰਵਾਜ਼ੇ ਨੂੰ ਬੰਦ ਨਹੀਂ ਕਰ ਸਕਦੀ ਸੀ। ਕਮਰੇ ਵਿੱਚ ਏਸੀ ਨਹੀਂ ਸੀ। ਬਾਹਰ ਵਿਹੜੇ 'ਚ ਸੌਂਦੇ ਮੈਨੂੰ ਡਰ ਲੱਗਦਾ ਸੀ, ਇਸ ਲਈ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਬੱਚਿਆਂ ਦਾ ਸੌਂ ਜਾਂਦੀ। ਮੈਂ ਸੌਂ ਰਹੀ ਸੀ, ਮੈਨੂੰ ਲੱਗਿਆ ਜਿਵੇਂ ਕੋਈ ਮੇਰੇ ਨੇੜੇ ਖੜ੍ਹਾ ਮੈਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਆਪਣੀ ਨੀਂਦ ਤੋਂ ਜਾਗੀ ਤੇ ਮੇਰੇ ਕੋਲ ਦੁਪੱਟਾ ਨਹੀਂ ਸੀ। ਫਿਰ ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਮੇਰਾ ਸਹੁਰਾ ਮੈਨੂੰ ਜਗਾ ਰਿਹਾ ਸੀ। ਮੈਂ ਇੱਕਦਮ ਘਬਰਾ ਕੇ ਜਾਗੀ ਤੇ ਅੱਖਾਂ ਖੋਲ੍ਹ ਕੇ ਹੈਰਾਨੀ ਨਾਲ ਉਸ ਵੱਲ ਦੇਖਿਆ। ਉਹ ਮੈਨੂੰ ਕਹਿਣ ਲੱਗਾ, ਡਰ ਨਾ, ਮੈਂ ਹਾਂ ਈਸ਼ਾ, ਮੈਨੂੰ ਤੇਰੇ ਨਾਲ ਕੁਝ ਕੰਮ ਆ। ਮੇਰਾ ਸਿਰ ਬਹੁਤ ਦਰਦ ਕਰ ਰਿਹਾ, ਕੁਝ ਦੇਰ ਲਈ ਮੇਰੇ ਸਿਰ ਨੂੰ ਘੁੱਟ ਦੇ। ਮੈਂ ਝੱਟ ਆਪਣੇ ਦੁਪੱਟੇ ਨੂੰ ਲੈਣ ਦੀ ਕੋਸ਼ਿਸ਼ ਕੀਤੀ ਜੋ ਸਾਹਮਣੇ ਸੋਫੇ 'ਤੇ ਪਿਆ ਸੀ। ਮੈਂ ਮੰਜੇ ਤੋਂ ਉੱਠੀ ਤੇ ਆਪਣੇ ਆਪ ਨੂੰ ਦੁਪੱਟੇ ਨਾਲ ਢਕਿਆ ਤੇ ਉਸ ਨੂੰ ਕਿਹਾ, ਪਾਪਾ ਜੀ, ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਲਈ ਚਾਹ ਬਣਾ ਦੇਵਾਂ। ਉਹਨਾਂ ਨੇ ਕਿਹਾ, ਮੈਂ ਨਹੀਂ ਚਾਹੁੰਦਾ, ਪਰ ਤੁਸੀਂ ਮੇਰੇ ਲਈ ਇੱਕ ਕੰਮ ਕਰੋ, ਆਪਣੇ ਸੋਹਣੇ ਹੱਥਾਂ ਨਾਲ ਮੇਰਾ ਸਿਰ ਘੁੱਟ ਦਿਓ। ਚਾਹ 'ਚ ਕੈਫੀਨ ਹੁੰਦੀ ਆ, ਇਸ ਨੂੰ ਪੀਣ ਨਾਲ ਦਰਦ ਵੱਧ ਜਾਂਦਾ। ਫਿਰ ਉਹ ਮੈਨੂੰ ਵਾਰ-ਵਾਰ ਕਹਿਣ ਲੱਗਿਆ ਕਿ ਮੈਂ ਹੇਠਾਂ ਕਮਰੇ ਵਿੱਚ ਤੇਰਾ ਇੰਤਜ਼ਾਰ ਕਰ ਰਿਹਾਂ। ਇਹ ਕਹਿ ਕੇ ਉਹ ਹੇਠਾਂ ਚਲਾ ਗਿਆ। ਮੈਂ ਹੈਰਾਨ ਪਰੇਸ਼ਾਨ ਖੜ੍ਹੀ ਸੀ। ਅੱਧੀ ਰਾਤ ਦੇ ਇਸ ਸਮੇਂ ਉਸ ਦੇ ਕਮਰੇ ਵਿੱਚ ਜਾਣਾ ਪਹਾੜ 'ਤੇ ਚੜ੍ਹਨ ਵਰਗਾ ਲੱਗਦਾ ਸੀ, ਪਰ ਉਸ ਦੀ ਗੱਲ ਮੰਨਣੀ ਵੀ ਜ਼ਰੂਰੀ ਸੀ, ਕਿਉਂਕਿ ਮੈਂ ਉਹਨਾਂ ਨੂੰ ਨਾਰਾਜ਼ ਨਹੀਂ ਕਰ ਸਕਦੀ ਸੀ। ਆਖਰਕਾਰ ਉਹ ਮੇਰਾ ਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਸੀ। ਆਪਣੀ ਮਜਬੂਰੀ ਬਾਰੇ ਸੋਚ ਕੇ ਮੈਂ ਹੇਠਾਂ ਵੱਲ ਨੂੰ ਜਾਣ ਲੱਗੀ। ਮੈਂ ਕਮਰੇ ਦਾ ਦਰਵਾਜ਼ਾ ਹਲਕਾ ਜਿਹਾ ਬੰਦ ਕਰ ਦਿੱਤਾ ਤਾਂ ਜੋ ਬੱਚੇ ਜਾਗ ਨਾ ਜਾਣ। ਹੇਠਾਂ ਕਮਰੇ ਦਾ ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਇੰਝ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਆਉਣ ਦੀ ਉਡੀਕ ਕਰ ਰਹੇ ਹੋਣ। ਫਿਰ ਮੈਨੂੰ ਆਉਂਦਾ ਦੇਖ ਕੇ ਮੰਜੇ 'ਤੇ ਲੇਟ ਗਏ ਤੇ ਮੈਨੂੰ ਜਲਦੀ ਨਾਲ ਸਿਰ ਦਬਾਉਣ ਲਈ ਕਿਹਾ, ਇੰਨੇ ਸਮੇਂ ਤੋਂ ਮੈਂ ਤੇਰੇ ਆਉਣ ਦੀ ਉਡੀਕ ਕਰ ਰਿਹਾ ਹਾਂ ਤੇ ਸੌਣ ਦੀ ਕੋਸ਼ਿਸ਼ ਕਰ ਰਿਹਾਂ, ਪਰ ਮੈਨੂੰ ਨੀਂਦ ਨਹੀਂ ਆ ਰਹੀ। ਮੈਂ ਉਸ ਕੋਲ ਬੈਠ ਗਈ ਤੇ ਹੌਲੀ-ਹੌਲੀ ਉਹਨਾਂ ਦਾ ਸਿਰ ਘੁੱਟਣ ਲੱਗੀ। ਮੈਂ ਕੁਝ ਦੇਰ ਤੱਕ ਉਹਨਾਂ ਦਾ ਸਿਰ ਘੁੱਟਦੀ ਰਹੀ, ਫਿਰ ਅਚਾਨਕ ਉਸ ਨੇ ਆਪਣਾ ਸਿਰ ਚੁੱਕ ਕੇ ਮੇਰੀ ਗੋਦੀ 'ਚ ਰੱਖ ਲਿਆ। ਮੇਰਾ ਦਿਲ ਸੁੱਕੇ ਪੱਤੇ ਵਾਂਗ ਕੰਬ ਰਿਹਾ ਸੀ। ਮੇਰੇ ਨਾਲ ਇਹ ਕੀ ਹੋ ਰਿਹਾ ਸੀ ਤੇ ਉਹ ਕੀ ਕਰ ਰਹੇ ਸਨ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਮੇਰੇ ਨਾਲ ਅਣਉਚਿਤ ਸਬੰਧ ਬਣਾਉਣਾ ਚਾਹੁੰਦੇ ਸੀ। ਮੈਂ ਹੌਲੀ-ਹੌਲੀ ਉੱਠਣ ਲੱਗੀ ਤਾਂ ਅਚਾਨਕ ਉਹਨਾਂ ਨੇ ਮੈਨੂੰ ਝਟਕੇ ਨਾਲ ਖਿੱਚ ਲਿਆ ਤੇ ਆਪਣੇ ਉੱਪਰ ਡੇਗ ਲਿਆ। ਫਿਰ ਮੈਂ ਆਪਣੇ ਆਪ ਨੂੰ ਉਸ ਤੋਂ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਰੌਲਾ ਪਾਇਆ, ਪਰ ਉਹ ਤਕੜਾ ਸੀ।
ਉਸਨੇ ਮੈਨੂੰ ਇੰਨਾ ਘੁੱਟ ਕੇ ਫੜਿਆ ਕਿ ਮੇਰੀ ਕੋਸ਼ਿਸ਼ ਦੇ ਬਾਵਜੂਦ ਮੈਂ ਆਪਣੇ ਆਪ ਨੂੰ ਆਜ਼ਾਦ ਨਾ ਕਰ ਸਕੀ। ਮੈਂ ਬਹੁਤ ਰੌਲਾ ਪਾਇਆ, ਕਿਹਾ ਕਿ ਮੈਂ ਤੁਹਾਡੇ ਮਰੇ ਹੋਏ ਪੁੱਤ ਦੀ ਪਤਨੀ ਆਂ, ਘੱਟੋ-ਘੱਟ ਤੁਸੀਂ ਉਹ ਆਪਣੇ ਪੁੱਤ ਦਾ ਖ਼ਿਆਲ ਤਾਂ ਰੱਖ ਲਓ। ਉਹ ਗੁੱਸੇ ਨਾਲ ਮੇਰੇ 'ਤੇ ਚੀਕਣ ਲੱਗਿਆ, "ਜਦੋਂ ਤੱਕ ਤੂੰ ਉਸਦੀ ਪਤਨੀ ਸੀ, ਮੇਰਾ ਪੁੱਤਰ ਨਾਲ ਤੇਰਾ ਰਿਸ਼ਤਾ ਸੀ। ਉਸ ਸਮੇਂ ਤੂੰ ਮੇਰੀ ਨੂੰਹ ਸੀ, ਪਰ ਜਿਵੇਂ ਹੀ ਮੇਰਾ ਪੁੱਤਰ ਮਰਿਆ, ਤੂੰ ਮੇਰੀ ਨੂੰਹ ਨਹੀਂ ਰਹੀ। ਜੇ ਤੂੰ ਇਸ ਘਰ ਵਿੱਚ ਰਹਿਣਾ ਚਾਹੁੰਦੀ ਆਂ ਤਾਂ ਮੇਰੇ ਅਨੁਸਾਰ ਤੈਨੂੰ ਮੇਰੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ।" ਉਸਨੇ ਮੈਨੂੰ ਇੱਕ ਝਟਕਾ ਦਿੱਤਾ ਤੇ ਮੰਜੇ 'ਤੇ ਸੁੱਟ ਦਿੱਤਾ। ਉਸਨੇ ਮੇਰੀ ਹੋਂਦ ਨੂੰ ਪੂਰੀ ਤਰ੍ਹਾਂ ਬੇਵੱਸ ਕਰ ਦਿੱਤਾ। ਮੈਂ ਜ਼ਖ਼ਮੀ ਪੰਛੀ ਵਾਂਗ ਫੜਫੜਾ ਰਹੀ ਸੀ। ਉਸਨੂੰ ਇੰਨੇ ਸਾਲਾਂ ਬਾਅਦ ਆਪਣੀ ਜ਼ਿੰਦਗੀ ਵਿੱਚ ਇੱਕ ਔਰਤ ਮਿਲੀ ਸੀ ਤੇ ਉਸਨੇ ਸਾਰੀ ਕਸਰ ਮੇਰੇ 'ਤੇ ਕੱਢ ਦਿੱਤੀ। ਆਖ਼ਰਕਾਰ ਉਹ ਮੈਨੂੰ ਆਪਣੇ ਜਿਸ ਉਦੇਸ਼ ਲਈ ਵਰਤਣਾ ਚਾਹੁੰਦਾ ਸੀ, ਅੱਜ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਿਆ। ਮੈਂ ਉਸਦੇ ਬਿਸਤਰੇ 'ਤੇ ਬਿਲਕੁਲ ਬੇਵੱਸ ਪਈ ਸੀ। ਜਦੋਂ ਉਹ ਮੇਰੇ ਤੋਂ ਸੰਤੁਸ਼ਟ ਹੋ ਗਿਆ ਤਾਂ ਕਹਿਣ ਲੱਗਿਆ, "ਤੂੰ ਉੱਪਰ ਜਾ ਕੇ ਧਿਆਨ ਰੱਖੀਂ। ਇਸ ਬਾਰੇ ਵਿੱਚ ਕਿਸੇ ਨੂੰ ਕੁਝ ਨਹੀਂ ਦੱਸਣਾ। ਵੈਸੇ ਵੀ ਲੋਕ ਜਾਣਦੇ ਹਨ ਕਿ ਮੈਂ ਕਿੰਨਾ ਚੰਗਾ ਇਨਸਾਨ ਆਂ। ਇਲਾਕੇ ਵਿੱਚ ਮੇਰਾ ਬਹੁਤ ਨਾਮ ਆ। ਜੇ ਤੂੰ ਕਿਸੇ ਅੱਗੇ ਮੂੰਹ ਖੋਲ੍ਹਿਆ ਤਾਂ ਮੈਂ ਸਾਰਿਆਂ ਨੂੰ ਦੱਸਾਂਗਾ ਕਿ ਆਪਣੇ ਪਤੀ ਦੀ ਮੌਤ ਤੋਂ ਬਾਅਦ ਤੂੰ ਮੇਰੇ ਨਾਲ ਨਾਜਾਇਜ਼ ਸਬੰਧ ਬਣਾਉਣਾ ਚਾਹੁੰਦੀ ਸੀ। ਕਿ ਮੈਂ ਤੇਰੀ ਗਲਤੀ ਨੂੰ ਸਾਬਤ ਕਰਨ ਵਿੱਚ ਇੱਕ ਮਿੰਟ ਨਹੀਂ ਲਾਵਾਂਗਾ।" ਮੈਂ ਆਪਣੀ ਸੱਸ ਦੀ ਹੋਂਦ ਨੂੰ ਚੁੱਕ ਲਿਆ ਤੇ ਆਪਣੇ ਜ਼ਖ਼ਮੀ ਦਿਲ ਨਾਲ ਆਪਣੇ ਕਮਰੇ ਦੀਆਂ ਪੌੜੀਆਂ ਚੜ੍ਹ ਗਈ। ਮੇਰੇ ਦੋਵੇਂ ਮਾਸੂਮ ਬੱਚੇ ਬੇਸੁਰਤ ਸੁੱਤੇ ਪਏ ਸੀ। ਉਹ ਨਹੀਂ ਜਾਣਦੇ ਸੀ ਕਿ ਉਹਨਾਂ ਦੀ ਮਾਂ ਨਾਲ ਕੀ ਹੋ ਰਿਹਾ। ਮੈਂ ਜਿਹੜੀਆਂ ਮੁਸ਼ਕਲਾਂ ਵਿੱਚੋਂ ਲੰਘ ਰਹੀ ਸੀ, ਉਸ ਕਾਰਨ ਮੇਰਾ ਦਿਲ ਟੁੱਟ ਗਿਆ। ਅਗਲੀ ਸਵੇਰ ਮੇਰੇ ਲਈ ਹੋਰ ਵੀ ਖ਼ਤਰਨਾਕ ਸਾਬਤ ਹੋਈ। ਮੈਂ ਆਪਣੇ ਟੁੱਟੇ ਹੋਏ ਮਨ ਨਾਲ ਰਸੋਈ ਵਿੱਚ ਨਾਸ਼ਤਾ ਤਿਆਰ ਕਰ ਰਹੀ ਸੀ। ਮੇਰਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ ਸੀ। ਹੁਣ ਮੈਂ ਹੇਠਾਂ ਜਾਣ ਤੋਂ ਵੀ ਝਿਜਕ ਰਹੀ ਸੀ, ਪਰ ਮੈਨੂੰ ਨਾਸ਼ਤਾ ਮੇਰੇ ਸਹੁਰੇ ਨੂੰ ਦੇਣ ਜਾਣਾ ਪੈਣਾ ਸੀ, ਕਿਉਂਕਿ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਨਾਂ ਨੇ ਮੈਨੂੰ ਇਸ ਘਰ 'ਚ ਰੱਖ ਕੇ ਆਪਣਾ ਕਿੰਨਾ ਫ਼ਾਇਦਾ ਸੋਚਿਆ ਸੀ ਤੇ ਫਿਰ ਫ਼ਾਇਦਾ ਉਹਨਾਂ ਨੇ ਹੁਣ ਪ੍ਰਾਪਤ ਕਰ ਲਿਆ। ਜਦੋਂ ਮੈਂ ਹੇਠਾਂ ਨਾ ਗਈ ਤਾਂ ਉਹ ਆਪ ਹੀ ਉੱਪਰ ਆ ਗਿਆ। ਉਹ ਮੇਰੇ ਕੋਲ ਰਸੋਈ 'ਚ ਆਇਆ ਤੇ ਪੁੱਛਿਆ, "ਅੱਜ ਨਾਸ਼ਤੇ ਵਿੱਚ ਕੀ ਬਣਾਇਆ ਤੇ ਤੂੰ ਨਾਸ਼ਤਾ ਹੇਠਾਂ ਲੈ ਕੇ ਕਿਉਂ ਨਹੀਂ ਆਈ?" ਮੈਂ ਉਸ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਦਿੱਤਾ ਤੇ ਚੁੱਪ ਰਹੀ। ਉਹ ਹੌਲੀ-ਹੌਲੀ ਕਹਿਣ ਲੱਗਿਆ, "ਦੇਖ, ਰਾਤ ਨੂੰ ਜੋ ਵੀ ਹੋਇਆ ਭੁੱਲ ਜਾ। ਆਪਣੀ ਜ਼ਿੰਦਗੀ ਜੀਅ, ਖਾ-ਪੀ ਤੇ ਜ਼ਿੰਦਗੀ ਦਾ ਆਨੰਦ ਲੈ। ਜੇ ਤੂੰ ਮੈਨੂੰ ਇਸ ਤਰ੍ਹਾਂ ਖੁਸ਼ ਰੱਖੇਂਗੀ ਤਾਂ ਮੈਂ ਵੀ ਤੈਨੂੰ ਹਮੇਸ਼ਾ ਖੁਸ਼ ਰੱਖਾਂਗਾ। ਮੈਂ ਤੈਨੂੰ ਬਹੁਤ ਸਾਰੀਆਂ ਐਸ਼ੋ-ਆਰਾਮ ਤੇ ਸੁੱਖ-ਸਹੂਲਤਾਂ ਦੇਵਾਂਗਾ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਗੁੱਸੇ ਨਾਲ ਉਸ ਤੋਂ ਮੂੰਹ ਫੇਰ ਲਿਆ। ਫਿਰ ਚੁੱਪਚਾਪ ਨਾਸ਼ਤੇ ਦੀ ਟਰੇ ਵਿੱਚ ਪਾ ਦਿੱਤਾ। ਹੁਣ ਇੰਜ ਲੱਗਦਾ ਸੀ ਜਿਵੇਂ ਮੇਰੀ ਜ਼ਿੰਦਗੀ ਨੇ ਨਵਾਂ ਮੋੜ ਲੈਣਾ ਸ਼ੁਰੂ ਕਰ ਦਿੱਤਾ ਹੋਵੇ। ਸਾਰਾ ਦਿਨ ਸਿਰਫ਼ ਮੈਂ, ਮੇਰਾ ਸਹੁਰਾ ਤੇ ਮੇਰੇ ਬੱਚੇ ਹੀ ਘਰ 'ਚ ਰਹਿੰਦੇ। ਬਾਹਰੋਂ ਕੋਈ ਮਰਦ ਜਾਂ ਔਰਤ ਘਰ ਵਿੱਚ ਨਹੀਂ ਆਉਂਦਾ ਸੀ।
ਹੁਣ ਉਹ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਮੇਰੇ ਲਈ ਇਹੀ ਪਾਪ ਕਰਨ ਲੱਗ ਪਿਆ। ਕਈ ਵਾਰ ਮਨ ਵਿੱਚ ਖ਼ਿਆਲ ਆਉਂਦਾ ਕਿ ਆਪਣੀ ਮਾਂ ਤੇ ਮੇਰੇ ਭਰਾ ਨੂੰ ਆਪਣੇ ਸਹੁਰੇ ਦੀ ਅਸਲੀਅਤ ਦੱਸ ਕੇ ਮੈਂ ਆਪਣੇ ਬੱਚਿਆਂ ਸਮੇਤ ਸਦਾ ਲਈ ਇੱਥੋਂ ਚਲੀ ਜਾਵਾਂ, ਮੈਨੂੰ ਇਹ ਘਰ ਛੱਡ ਦੇਣਾ ਚਾਹੀਦਾ। ਪਰ ਫਿਰ ਮੈਂ ਇਹ ਸੋਚ ਕੇ ਡਰ ਜਾਂਦੀ ਕਿ ਸ਼ਾਇਦ ਮੇਰਾ ਸਹੁਰਾ ਮੇਰੇ ਭਰਾ ਨੂੰ ਕਹੇ ਕਿ ਮੇਰਾ ਚਰਿੱਤਰ ਖਰਾਬ ਆ। ਫਿਰ ਇੰਨੇ ਸਾਲਾਂ ਤੋਂ ਉਸਨੇ ਵਿਆਹ ਵੀ ਨਹੀਂ ਕੀਤਾ ਸੀ। ਅਕਸਰ ਲੋਕ ਉਸ ਬਾਰੇ ਦੱਸਦੇ ਸਨ ਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਇੱਕ ਔਰਤ ਨੂੰ ਛੱਡ ਕੇ ਕਿਸੇ ਹੋਰ ਔਰਤ ਨੂੰ ਕਦੇ ਆਪਣੇ ਨੇੜੇ ਨਹੀਂ ਆਉਣ ਦਿੱਤਾ, ਨਾ ਹੀ ਉਸਨੇ ਕਿਸੇ ਔਰਤ ਵੱਲ ਤੱਕਿਆ। ਪਰ ਲੋਕ ਇਹ ਨਹੀਂ ਜਾਣਦੇ ਸਨ ਕਿ ਉਸਦੇ ਮਨ ਵਿੱਚ ਮੇਰੇ ਲਈ ਕਿੰਨਾ ਗੰਦ ਭਰਿਆ ਹੋਇਆ। ਉਹ ਮੇਰੇ ਨਾਲ ਇੰਨਾ ਗੰਦਾ ਕੰਮ ਕਰ ਰਿਹਾ ਸੀ। ਇਸ ਤਰ੍ਹਾਂ ਕੁਝ ਦਿਨ ਬੀਤ ਗਏ ਤੇ ਮੇਰਾ ਹਰ ਰੋਜ਼ ਉਸ ਗੰਦੇ ਮਾਹੌਲ ਵਿੱਚ ਦਮ ਘੁੱਟ ਰਿਹਾ ਸੀ। ਹਰ ਦਿਨ ਮੇਰੇ ਲਈ ਸਜ਼ਾ ਬਣ ਗਿਆ। ਉਸਨੇ ਮੇਰੇ ਬੱਚਿਆਂ ਨੂੰ ਸ਼ਹਿਰ ਦੇ ਸਭ ਤੋਂ ਮਸ਼ਹੂਰ ਸਕੂਲ 'ਚ ਦਾਖਲ ਕਰਵਾ ਦਿੱਤਾ। ਉਸਨੇ ਕਿਹਾ, ਜੇਕਰ ਤੂੰ ਇਸ ਤਰ੍ਹਾਂ ਹੀ ਮੇਰਾ ਕਹਿਣਾ ਮੰਨਦੀ ਰਹੇਂਗੀ ਤਾਂ ਉਹ ਮੇਰੇ ਬੱਚਿਆਂ ਨੂੰ ਇਸ ਤਰ੍ਹਾਂ ਐਸ਼ ਕਰਾਉਂਦੇ ਰਹਿਣਗੇ ਤੇ ਉਹਨਾਂ ਦੇ ਆਰਾਮ ਲਈ ਹਰ ਚੰਗੀ ਚੀਜ਼ ਲਿਆਉਣਗੇ। ਪਰ ਮੈਂ ਅੰਦਰੋਂ ਮਰ ਗਈ। ਮੈਨੂੰ ਲੱਗਾ ਜਿਵੇਂ ਕਿਸੇ ਦਿਨ ਮੈਂ ਜ਼ਹਿਰ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਵਾਂਗੀ। ਹਰ ਦੂਜੇ ਦਿਨ ਉਸ ਦੇ ਬਿਸਤਰੇ 'ਤੇ ਜਾਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ। ਮੈਨੂੰ ਲੱਗਦਾ ਸੀ ਜਿਵੇਂ ਮੈਂ ਬਲਦੇ ਕੋਲਿਆਂ 'ਤੇ ਪੈਰ ਰੱਖ ਰਹੀ ਹਾਂ। ਮੈਂ ਹਰ ਰੋਜ਼ ਉਸ ਅੱਗ 'ਚ ਸੜ ਰਹੀ ਸੀ। ਮੇਰੀ ਆਤਮਾ ਉਸ ਵਿੱਚ ਭਸਮ ਹੋ ਰਹੀ ਸੀ। ਮੈਨੂੰ ਹੁਣ ਜੀਣ ਨਾਲੋਂ ਮਰਨਾ ਸੌਖਾ ਲੱਗ ਰਿਹਾ ਸੀ। ਪਰ ਜਦੋਂ ਮੈਂ ਆਪਣੇ ਬੱਚਿਆਂ ਬਾਰੇ ਸੋਚਦੀ ਕਿ ਮੇਰੀ ਮੌਤ ਤੋਂ ਬਾਅਦ ਉਹਨਾਂ ਦਾ ਕੀ ਹੋਵੇਗਾ। ਇਹ ਮੇਰੇ ਬੱਚੇ ਮੇਰੇ ਅਤੇ ਸੋਨੂੰ ਦੀ ਨਿਸ਼ਾਨੀ ਸਨ। ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਦੀ ਮੈਨੂੰ ਉਮੀਦ ਨਹੀਂ ਸੀ। ਇੱਕ ਦਿਨ ਜਦੋਂ ਬੱਚੇ ਸਕੂਲ ਗਏ ਹੋਏ ਸਨ ਤਾਂ ਮੇਰਾ ਸਹੁਰਾ ਮੈਨੂੰ ਕਮਰੇ 'ਚ ਬੁਲਾ ਰਿਹਾ ਸੀ। ਮੈਨੂੰ ਲੱਗਿਆ ਰਸੋਈ 'ਚ ਰੱਖਿਆ ਚਾਕੂ ਚੁੱਕ ਕੇ ਉਸ ਨੂੰ ਮਾਰ ਦੇਵਾਂ। ਮੈਂ 5 ਸਾਲਾਂ ਤੋਂ ਇਹ ਸਜ਼ਾ ਭੁਗਤ ਰਹੀ ਸੀ। ਹੁਣ ਮੇਰੀ ਬਰਦਾਸ਼ਤ ਦੀ ਹੱਦ ਖ਼ਤਮ ਹੋ ਗਈ। ਉਹ ਮੈਨੂੰ ਖਿੱਚ ਕੇ ਆਪਣੇ ਕਮਰੇ 'ਚ ਲਿਜਾ ਰਿਹਾ ਸੀ। ਸ਼ਾਇਦ ਗਲਤੀ ਨਾਲ ਉਹ ਆਪਣੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਗਿਆ। ਉਹ ਮੈਨੂੰ ਇਸ ਤਰ੍ਹਾਂ ਖਿੱਚ ਰਿਹਾ ਸੀ ਜਿਵੇਂ ਮੈਂ ਕੋਈ ਇਨਸਾਨ ਨਹੀਂ। ਫਿਰ ਅਚਾਨਕ ਮੇਰੀ ਨਣਦ ਕਮਰੇ 'ਚ ਆ ਗਈ। ਮੈਨੂੰ ਕੁਝ ਸਮਝ ਨਹੀਂ ਆਇਆ। ਆਪਣੀਆਂ ਅੱਖਾਂ ਨਾਲ ਉਸਨੇ ਆਪਣੇ ਪਿਤਾ ਨੂੰ ਮੇਰੇ 'ਤੇ ਜ਼ਬਰਦਸਤੀ ਕਰਦੇ ਦੇਖਿਆ। ਉਸ ਦੀਆਂ ਅੱਖਾਂ 'ਚ ਆਪਣੇ ਪਿਤਾ ਲਈ ਨਫ਼ਰਤ ਪੈਦਾ ਹੋ ਗਈ। ਮੈਂ ਉੱਚੀ-ਉੱਚੀ ਰੋ ਰਹੀ ਸੀ, ਕਹਿ ਰਹੀ ਸੀ ਕਿ ਮੈਨੂੰ ਛੱਡ ਦਿਓ। ਮੈਂ ਉਸ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੀ ਸੀ ਕਿ ਪਾਪਾ ਜੀ, ਰੱਬ ਦੀ ਖਾਤਰ ਰੁਕੋ ਤੇ ਮੈਨੂੰ ਜਾਣ ਦਿਓ, ਮੈਨੂੰ ਤੁਹਾਡੇ ਵਾਂਗ ਇਹਨਾਂ ਗੁਨਾਹਾਂ ਵਿੱਚ ਸ਼ਾਮਲ ਨਾ ਕਰੋ। ਪਰ ਉਹ ਪਾਪੀ ਆਦਮੀ ਸਾਰੀ ਇੱਜ਼ਤ ਨੂੰ ਲਤਾੜਦਾ ਹੋਇਆ ਮੈਨੂੰ ਕਮਰੇ ਦੇ ਅੰਦਰ ਖਿੱਚ ਰਿਹਾ ਸੀ। ਮੇਰੀ ਨਣਦ ਇਹ ਸਾਰੀ ਘਟਨਾ ਆਪਣੀਆਂ ਅੱਖਾਂ ਨਾਲ ਦੇਖ ਰਹੀ ਸੀ। ਉਹ ਆਪਣੇ ਪਿਤਾ ਕੋਲ ਆਈ ਤੇ ਕਹਿਣ ਲੱਗੀ, ਮੈਂ ਸਮਝਦੀ ਸੀ ਕਿ ਮੇਰੇ ਪਿਤਾ ਵੱਡੇ ਦਿਲ ਵਾਲੇ ਆ, ਜਿਨ੍ਹਾਂ ਨੇ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਆਪਣੀ ਵਿਧਵਾ ਨੂੰਹ ਨੂੰ ਅਤੇ ਉਹਨਾਂ ਦੇ ਬੱਚਿਆਂ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਲਈ ਸੀ।
ਪਰ ਮੈਂ ਨਹੀਂ ਜਾਣਦੀ ਕਿ ਤੂੰ ਅਜਿਹਾ ਘਟੀਆ ਬੰਦਾ ਜੋ ਆਪਣੀ ਨੂੰਹ ਨਾਲ ਆਪਣੀ ਵਾਸ਼ਨਾ ਪੂਰੀ ਕਰ ਰਿਹਾ। ਅਜੇ ਤੂੰ ਆਪਣੀ ਵਾਸ਼ਨਾ ਪੂਰੀ ਕਰਨ ਲਈ ਇਸ ਘਰ ਵਿੱਚ ਸੋਨੂ ਭਾਈ ਦੀ ਪਤਨੀ ਨੂੰ ਥਾਂ ਦਿੱਤੀ ਆ। ਕਾਸ਼ ਤੂੰ ਭਾਬੀ ਨੂੰ ਗਲਤ ਨਿਗਾਹ ਨਾਲ ਦੇਖਣ ਦੀ ਬਜਾਏ ਉਸ ਨੂੰ ਧੀ ਦੇ ਨਜ਼ਰੀਏ ਤੋਂ ਦੇਖਿਆ ਹੁੰਦਾ। ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਇੰਨੇ ਗੰਦੇ ਇਨਸਾਨ ਹੋ। ਅੱਜ ਮੇਰਾ ਸਿਰ ਸ਼ਰਮ ਨਾਲ ਝੁਕ ਗਿਆ, ਕਿਉਂਕਿ ਜਿਸ ਪਿਤਾ ਦੀ ਮੈਂ ਬਹੁਤੀ ਇੱਜ਼ਤ ਕਰਦੀ ਸੀ, ਉਹ ਸਦਾ ਲਈ ਮੇਰੀਆਂ ਨਜ਼ਰਾਂ ਤੋਂ ਡਿੱਗ ਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਤੋਂ ਬਾਅਦ ਮੇਰਾ ਤੁਹਾਡੇ ਨਾਲ ਕੋਈ ਸਬੰਧ ਨਹੀਂ ਤੇ ਮੇਰਾ ਪਿਤਾ ਮੇਰੇ ਲਈ ਮਰ ਗਿਆ। ਤੁਸੀਂ ਇਹ ਭੁੱਲ ਗਏ ਹੋ ਕਿ ਤੁਹਾਡੀ ਵੀ ਇੱਕ ਧੀ ਸੀ, ਕਿਉਂਕਿ ਜੋ ਵਿਅਕਤੀ ਦੂਜਿਆਂ ਦੀ ਧੀ ਨੂੰ ਬਰਬਾਦ ਕਰਦਾ, ਉਹ ਇਨਸਾਨ ਕਹਾਉਣ ਦਾ ਹੱਕਦਾਰ ਨਹੀਂ, ਉਹ ਇੱਕ ਜਾਨਵਰ ਆ। ਮੇਰੀ ਨਣਦ ਰੋਂਦੀ ਹੋਈ ਉੱਥੋਂ ਚਲੀ ਗਈ ਤੇ ਮੇਰਾ ਸਹੁਰਾ ਚੁੱਪਚਾਪ ਸੁਣਦਾ ਰਿਹਾ। ਉਹ ਬਹੁਤ ਸ਼ਰਮ ਮਹਿਸੂਸ ਕਰ ਰਿਹਾ ਸੀ। ਫਿਰ ਇੱਕ ਦਿਨ ਪਤਾ ਲੱਗਿਆ ਕਿ ਉਹ ਸਭ ਕੁਝ ਛੱਡ ਕੇ ਕਿਤੇ ਚਲਾ ਗਿਆ। ਉਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਸਕਿਆ ਆਖਰ ਉਹ ਕਿੱਥੇ ਗਿਆ, ਪਰ ਉਸ ਦੇ ਕਮਰੇ ਵਿੱਚ ਇੱਕ ਕਾਗਜ਼ ਰੱਖਿਆ ਹੋਇਆ ਸੀ, ਜਿਸ ਉੱਤੇ ਵਸੀਅਤ ਲਿਖੀ ਹੋਈ ਸੀ। ਉਸ ਨੇ ਮੇਰੇ ਤੇ ਮੇਰੇ ਬੱਚਿਆਂ ਦੇ ਨਾਮ ਤੇ ਸਭ ਕੁਝ ਕਰ ਦਿੱਤਾ ਸੀ। ਸ਼ਾਇਦ ਉਸ ਨੂੰ ਆਪਣੀ ਗਲਤੀ ਦਾ ਪਛਤਾਵਾ ਹੋਇਆ ਸੀ, ਇਸ ਲਈ ਉਸ ਨੇ ਆਪਣੀ ਸਾਰੀ ਜਾਇਦਾਦ ਸਾਨੂੰ ਦੇ ਦਿੱਤੀ। ਜੋ ਮੇਰੇ ਨਾਲ ਹੋਇਆ, ਉਹ ਕਿਸੇ ਦੀ ਵੀ ਪਤਨੀ ਨਾਲ ਨਾ ਹੋਵੇ। ਮੈਂ ਦੁਆ ਕਰਦੀ ਹਾਂ ਕਿ ਹਰ ਵਿਧਵਾ ਔਰਤ ਨੂੰ ਵੀ ਚੰਗੀ ਜ਼ਿੰਦਗੀ ਅਤੇ ਇੱਜ਼ਤ ਮਿਲੇ। ਸੋ ਦੋਸਤੋ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਅਜਿਹੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਹਰ ਆਉਣ ਵਾਲੀ ਨਵੀਂ ਕਹਾਣੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।